ਕਲਿਆਣ ਮਹੱਲਾ ਚੌਥਾ ਅਸ਼ਟਪਦੀਆ ਏਕ ਓੰਕਾਰ ਸਤਗੁਰ ਪ੍ਰਸਾਦਿ ਰਾਮਾ ਰਾਮ ਰਾਮੋ ਸੁਨ ਮਨ ਭੀਜੈ ਹਰ ਹਰ ਨਾਮ ਅੰਮ੍ਰਿਤ ਰਸ ਮੀਠਾ ਗੁਰਮਤ ਸਹਜੇ ਪੀਜੈ ਰਹਾਉ ਕਾਸ਼ਟ ਮਹਿ ਜਿਉ ਹੈ ਬੈਸੰਤਰ ਮਤ ਸੰਯਮ ਕਾੜ ਕਢੀਜੈ ਰਾਮ ਨਾਮ ਹੈ ਜੋਤ ਸਬਾਈ ਤਤ ਗੁਰਮਤ ਕਾੜ ਲੀਜੈ 9 ਦਰਵਾਜ ਨਵੇਂ ਦਰ ਫੀਕੇ ਰਸ ਅੰਮ੍ਰਿਤ 10ਵੇਂ ਚੁਈਜੈ ਕਿਰਪਾ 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 ਕਰ ਪਿਆਰੇ ਗੁਰ ਸ਼ਬਦੀ ਹਰ ਰਸ ਪੀਜੈ ਕਾਇਆ ਨਗਰ ਨਗਰ ਹੈ ਨੀਕੋ ਵਿੱਚ ਸੌਦਾ ਹਰ ਰਸ ਕੀਜੈ ਰਤਨ ਲਾਲ ਅਮੋਲ ਅਮੋਲਕ ਸਤਗੁਰ ਸੇਵਾਲੀਜੈ ਸਤਗੁਰ ਅਗਮ ਅਗਮ ਹੈ ਠਾਕੁਰ ਭਰ ਸਾਗਰ ਭਗਤ ਕਰੀਜੈ ਕਿਰਪਾ ਕਿਰਪਾ ਕਰ ਦੀਨ ਹਮਸਾਰਿੰਗ ਇਕ ਬੂੰਦ ਨਾਮ ਮੁਖ ਦੀਜੈ ਲਾਲਨ ਲਾਲ ਲਾਲ ਹੈ ਰੰਗਨ ਮਨ ਰੰਗਨ ਕੋ ਗੁਰ ਦੀਜੈ ਰਾਮ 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 ਰੰਗ ਰਾਤੇ ਰਸ ਰਸ ਕ ਗਟ ਕ ਨਿਤ ਪੀਜੈ ਵਸੁਦਾ ਸप्तਦੀਪ ਹੈ ਸਾਗਰ ਕਡ ਕੰਚਨ ਕਾੜ ਤਰੀਜੈ ਮੇਰੇ ਠਾਕੁਰ ਕੇ ਜਨ ਇਨਹੋ ਨਾ ਬਾਣਛਹਿ ਹਰ ਮੰਗ ਹੈ ਹਰ ਰਸ ਦੀਜੈ ਸਾਕਤ ਨਰ ਪ੍ਰਾਣੀ ਸਦ ਭੁਖੇ ਨਿਤ ਭੁਖਨ ਭੁਖ ਕਰੀਜੈ ਧਾਵਤ ਧਾਏ ਧਾਵਹਿ ਪ੍ਰੀਤ ਮਾਇਆ ਲਖ ਕੋਸਨ ਕੋ ਬੇਥ ਦੀਜੈ ਹਰ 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 ਜਨ ਊਤਮ ਕਿਆ ਉਪਮਾ ਤਿਨ ਦੀਜੈ RAM ਨਾਮ ਤੁਲ ਔਰ ਨਾ ਉਪਮਾ ਜਨ ਨਾਨਕ ਕਿਰਪਾ ਕਰੀਜੈ ਕਲਿਆਣ ਮਹੱਲਾ ਚੌਥਾ RAM ਗੁਰ ਪਾਰਸ ਪਰਸ ਕਿਰੀਜੈ ਹਮ ਨਿਰਗੁਣੀ ਮਨੂਰ ਅਤ ਫੀਕੇ ਮਿਲ ਸਤ ਗੁਰ ਪਾਰਸ ਕੀਜੈ ਰਹਾਉ ਸੁਰਗ ਮੁਕਤ ਬੈਕੁੰਥ ਸਭ ਬਾਂਛੈ ਨਿਤ ਆਸਾ ਆਸ ਕਿਰੀਜੈ ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗੈ ਮਿਲ ਦਰਸ਼ਨ ਤ੍ਰਿਪਤ ਮਨ ਤੀਜੈ ਮਾਇਆ ਮੋਹ ਸਬਲ ਹੈ ਭਾਰੀ ਮੋਹ ਕਾਲਖ ਦਾਗ ਲਗੀਜੈ ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੀ ਜਿਉ ਮਰਗਾਈ ਪੰਕ ਨਾ ਭੀਜੈ ਚੰਦਨ ਵਾਸ ਕੋ ਅੰਗਮ ਵੇੜੀ ਕਿਵ ਮਿਲੀਐ ਚੰਦਨ ਲੀਜੈ ਕਾਡ ਖੜਕ ਗੁਰ ਗਿਆਨ ਕਰਾਰਾ ਬਿਖਸ਼ੇਦ ਛੇਦ ਰਸ ਪੀਜੈ ਆਨ ਆਨ ਸਮਦਾ ਬਹੁ ਕੀਨੀ ਪਾਲਬੈ ਸੰਤਰ ਪਸਮ ਕਰੀਜੈ ਮਹਾ ਉਗਰ ਪਾਪ ਸਾਖਤ ਨਰਕੀਨੇ ਮਿਲ ਸਾਧੂ ਲੂਕੀ ਦੀਜੈ ਸਾਧੂ ਸਾਧ ਸਾਧ ਜਨ ਨੀਕੇ ਜਿਨੇ ਅੰਤਰ ਨਾਮ ਤਰੀਜੈ ਪਰਸ ਪਰਸ ਭਏ ਸਾਧੂ ਜਨ ਜਨ ਹਰ ਭਗਵਾਨ ਦੇਖੀਜੈ ਸਾਖਤ ਸੂਤ ਬਹੁ ਗੁਰਜੀ ਭਰਿਆ ਕਿਉ ਕਰ ਤਾਨ ਤਨੀਜੈ ਤੰਤ ਸੂਤ ਕਿਸ ਨਿਕ ਸੈ ਨਾਹੀ ਸਾਖਤ ਸੰਗ ਨਾ ਕੀਜੈ ਸਤਗੁਰ ਸਾਧ ਸੰਗਤ ਹੈ ਨੀਕੀ ਮਿਲ ਸੰਗਤ RAM ਰਵੀਜੈ ਅੰਤਰ ਰਤਨ ਜਿਵੇਂ ਹਰ ਮਾਨਕ ਗੁਰ ਕਿਰਪਾ ਤੇ ਲੀਜੈ ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ ਹਮ ਕਿਉ ਕਰ ਮਿਲਹਿ ਮਲੀਜੈ ਨਾਨਕ ਮੇਲ ਮਲਾਏ ਗੁਰ ਪੂਰਾ ਜਨ ਕੋ ਪੂਰਨ ਦੀਜੈ ਕਲਿਆਣ ਮਹੱਲਾ ਚੌਥਾ ਹਰਾਮਾ ਰਮਰਾਮੋ RAM ਰਵੀਜੈ ਸਾਧੂ ਸਾਦ ਸਾਦ ਜਨ ਨੀਕੇ ਮਿਲ ਸਾਧੂ ਹਰ ਰੰਗ ਕੀ ਜੈ ਰਹਾਉ ਜੀ ਜੰਤ ਸਭ ਜਗ ਹੈ ਜੀਤਾ ਮਨ ਡੋਲਤ ਡੋਲ ਕਰੀਜੈ ਤਿਰਪਾ ਕਿਰਪਾ ਕਰ ਸਾਧ ਮੁਲਾਵਹੁ ਜਗ ਥੰਮਨ ਕੋ ਥਮ ਦੀਜੈ ਵਸੁਦਾ ਤਲੈ ਤਲੈ ਸਭ ਉਪਰ ਮਿਲ ਸਾਧੂ ਚਰਨ ਰਲੀਜੈ ਹਤਿ ਉਤਮ ਅਤ ਉਤਮ ਹੋਵੋ ਸਭ ਸਿਟ ਚਰਨ ਤਲ ਦੀਜੈ ਗੁਰਮਖ ਜੋਤ ਭਲੀ ਸੇਵਨੀ ਕੀ ਆਨ ਪਾਣੀ ਸਖਤ ਪਰੀਜੈ ਮੈਨ ਦੰਤ ਨਿਕ세 ਗੁਰਬਚਨੀ ਸਾਰ ਚਬ ਚਬ ਹਰ ਰਸ ਪੀਜੈ ਰਾਮ ਨਾਮ ਅਨਗਰਹ ਬਹੁ ਕੀਆ ਗੁਰ ਸਾਧੂ ਪੁਰਖ ਮਲੀਜੈ ਗੁਣ ਰਾਮ ਨਾਮ ਵਿਸਥੀਰਨ ਕੀਏ ਹਰ ਸਗਲ ਭਵਨ ਜਸ ਦੀਜੈ ਸਾਧੂ ਸਾਧ ਸਾਧ ਮਨ ਪ੍ਰੀਤਮ ਬਿਨ ਦੇਖੇ ਰਹਿ ਨਾਸ ਕੀਜੈ ਜਿਉ ਜਲ ਮੀਨ ਜਲਨ ਜਲ ਪ੍ਰੀਤ ਹੈ ਖਿਨ ਜਲ ਬਿਨ ਫੂਟ ਮਰੀਜੈ ਮਹਾ ਅਭਾਗ ਅਭਾਗ ਹੈ ਜਿਨ ਕੇ ਤਿੰਨ ਸਾਧੂ ਧੂਰ ਨਾ ਪੀਜੈ ਤਿੰਨਾ ਤਿਸਨਾ ਜਲਤ ਜਲਤ ਨਹੀਂ ਬੂਜੈ ਡੰਡ ਧਰਮ ਰਾਏ ਕਾ ਦੀਜੈ ਸਭ ਤੀਰਥ ਵਰਤ ਜਗ ਪੁਨ ਕੀਏ ਹਿਵੈ ਗਾਲ ਗਾਲ ਤਨ ਸੀਜੈ ਅਤੁੱਲਾ ਤੋਲ ਰਾਮ ਨਾਮ ਹੈ ਗੁਰਮਤ ਕੋ ਪੁਜੈ ਨਾ ਤੋਲ ਤਲੀਜੈ ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਨਹਿ ਜਨ ਨਾਨਕ ਸਰਨ ਪਰੀਜੈ ਤੂੰ ਜਲ ਨਿਦ ਮੀਨ ਹਮ ਤੇਰੇ ਕਿਰਪਾ ਸੰਗ ਰਖੀਜੈ ਕਲਿਆਣ ਮਹੱਲਾ ਚੌਥਾ ਰਾਮਾ ਰਮਰਾਮੋ ਪੂਜ ਕਰੀਜੈ ਮਨ ਤਨ ਅਰਪ ਧਰਉ ਸਭ ਆਗੈ ਰਸ ਗੁਰਮਤਿ ਗਿਆਨ ਦਰੜੀਜੈ ਰਹਾਉ ਬ੍ਰਹਮ ਨਾਮ ਗੁਣ ਸਾਖਤ ਰੂਵਰ ਨਿਤ ਚੁਨ ਚੁਨ ਪੂਜ ਕਰੀਜੈ ਆਤਮ ਦੇਉ ਦੇਉ ਹੈ ਆਤਮ ਰਸ ਲਾਗੈ ਪੂਜ ਕਰੀਜੈ ਬਬੇਕ ਬੁੱਧ ਸਭ ਜਗ ਮਹਿ ਨਿਰਮਲ ਵਿਚਰ ਵਿਚਰ ਰਸ ਪੀਜੈ ਗੁਰ ਪ੍ਰਸਾਦ ਪਦਾਰਥ ਪਾਇਆ ਸਤ ਗੁਰ ਕੋ ਇਹੋ ਮਨ ਦੀਜੈ ਨਿਰਮੋਲਕ ਅਤ ਹੀਰੋ ਨੀਕੋ ਹੀਰਾ ਹੀਰ ਬਧੀਜੈ ਮਨ ਮੋਤੀ ਸਾਲ ਹੈ ਗੁਰ ਸ਼ਬਦੀ ਜਿਤ ਹੀਰਾ ਪਰਖ ਲੀਜੈ ਸੰਗਤ ਸੰਤ ਸੰਗ ਲਗ ਉੱਚੇ ਜੋ ਪੀ ਪਪਲਾਸ ਖਾਏ ਲੀਜੈ ਸਭ ਨਰਮਹ ਪ੍ਰਾਣੀ ਊਤਮ ਹੋਵੈ RAM ਨਾਮੈ ਬਾਸ ਬਸੀਜੈ ਨਿਰਮਲ ਨਿਰਮਲ ਕਰਮ ਬਹੁ ਕੀਨੇ ਨਿਤ ਸਾਖਾ ਹਰੀ ਜੜੀਜੈ ਧਰਮ ਫੁੱਲ ਫਲ ਗੁਰ ਗਿਆਨ ਦਰੜਾਇ ਬਹਿਕਾਰ ਬਾਸ ਜਗ ਦੀਜੈ ਏਕ ਜੋਤ ਏਕੋ ਮਨ ਵਸਿਆ ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ आत्मराम सब एकै है पसरे सब चरण तले सिर दीजे नाम बिना नकटे नर देखो तिन कस कस नाक बडीजे साकित नार अहंकारी कहिए बिन नाम है त्रिगजीवीजे जब लग सास सास मन अंतर तत बेगल शरण परीजे नानक कृपा कृपा करतारो ਮੈਂ ਸਾਧੂ ਚਰਨ ਪਖੀਜੈ ਕਲਿਆਣ ਮਹੱਲਾ ਚੌਥਾ ਰਮ ਮੈਂ ਸਾਧੂ ਚਰਨ ਤਵੀਜੈ ਦਿਲ ਬਿਕ ਦਹਿਨ ਹੋਏ ਖਿਨੇ ਅੰਤਰ ਮੇਰੇ ਠਾਕੁਰ ਕਿਰਪਾ ਕੀਜੈ ਰਹਾਉ ਮੰਗਤ ਜਨ ਦੀਨ ਖਰੇ ਦਰ ਠਾਢੇ ਅਤ ਤਰਸਨ ਕੋ ਦਾਨ ਦੀਜੈ ਤਰਾਹੀ ਤਰਾਹੀ ਸਰਨ ਪ੍ਰਭ ਆਈ ਮੋਕੋ ਗੁਰਮਤਿ ਨਾਮ ਦਰੜੀਜੈ ਕਾਮ ਕ੍ਰੋਧ ਨਗਰਮਹਿ ਸਬਲਾ ਨਿਤ ਉਠ ਉਠ ਜੂਝ ਕਰੀਜੈ ਅੰਗੀਕਾਰ ਕਰਹੁ ਰਖ ਲੇਵੋ ਗੁਰਪੂਰਾ ਕਾੜ ਕਢੀਜੈ ਅੰਤਰ ਅਗਨ ਸਬਲ ਅਤਿ ਵਿਖਿਆ ਹਿਵ ਸੀਤਲ ਸ਼ਬਦ ਗੁਰ ਦੀਜੈ ਤਨ ਮਨ ਸ਼ਾਂਤ ਹੋਏ ਅਦ்கਾਈ ਰੋਗ ਕਾਟੈ ਸੂਖ ਸਵੀਜੈ ਜਿਉ ਸੂਰਜੇ ਕਿਰਨ ਰਵਿਆ ਸਰਬ ਠਾਈ ਸਭ ਘਟ ਘਟ ਰਾਮ ਰਵੀਜੈ ਸਾਧੂ ਸਾਧ ਮਿਲੇ ਰਸ ਪਾਵੇ ਤਤ ਨਿਜ ਘਰ ਬੈਠਿਆਂ ਪੀਜੈ ਜਨ ਕੋ ਪ੍ਰੀਤ ਲੱਗੀ ਗੁਰ ਸੇਤੀ ਜਿਉ ਚਕਵੀ ਦੇਖ ਸੂਰੀਜੈ ਨਿਰਖਤ ਨਿਰਖਤ ਰਹਿਣ ਸਭ ਨਿਰਖੇ ਮੁਖ ਕਾਢੈ ਅੰਮ੍ਰਿਤ ਪੀਜੈ ਸਾਖਤ ਸੁਆਨ ਕਹੀਐ ਬਹੁ ਲੋਭੀ ਬਹੁ ਦੁਰਮਤ ਮੈਲ ਪਰੀਜੈ ਆਪਨ ਸੁਆਇ ਕਰਹਿ ਬਹੁ ਬਤ ਤਿਨਾ ਕਾ ਵਸਾਹੁ ਕਿਆ ਕੀਜੈ ਸਾਧੂ ਸਾਦ ਸਰਨ ਮਿਲ ਸੰਗਤ ਜਿਤ ਹਰ ਰਸ ਕਾੜ ਕਢੀਜੈ ਪਰਉਪਕਾਰ ਬੋਲਹਿ ਬਹੁ ਗੁਣੀਆਂ ਮੁਖ ਸੰਤ ਭਗਤ ਹਰ ਦੀਜੈ ਤੂੰ ਅਗਮ ਦਿਆਲ ਦਇਆਪਤ ਦਾਤਾ ਸਭ ਦਇਆ ਧਾਰ ਰਖ ਲੀਜੈ ਸਰਬਜੀ ਜਗ ਜੀਵਨ ਏਕੋ ਨਾਨਕ ਪ੍ਰਤਪਾਲ ਕਰੀਜੈ ਕਲਿਆਣ ਮਹੱਲਾ ਚੌਥਾ